ਫਗਵਾੜਾ ਦੇ ਨੇੜਲੇ ਪਿੰਡ ਕੋਟਰਾਣੀ ਵਿਖੇ ਸਕੂਲ ਬਾਹਰ ਬਾਬਾ ਸਾਹਿਬ ਡਾਕਟਰ ਅੰਬੇਦਕਰ ਦੀਆਂ ਬਣੀਆਂ ਤਸਵੀਰਾਂ ਨਾਲ ਸ਼ਰਾਰਤੀ ਅਨਸਰਾਂ ਵੱਲੋਂ ਛੇੜਛਾੜ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਕਾਰਨ ਸਮੂਹ ਇਲਾਕਾ ਨਿਵਾਸੀਆਂ ਵਿੱਚ ਕਾਫੀ ਰੋਸ ਵੇਖਣ ਨੂੰ ਮਿਲਿਆ। ਸਕੂਲ ਮੁਖੀ ਸ਼ੀਤਲ ਜੋਸ਼ੀ ਨੇ ਦੱਸਿਆ ਕਿ ਉਹਨਾਂ ਨੂੰ ਜਦ ਇਸ ਘਟਨਾ ਸੰਬੰਧੀ ਪਤਾ ਲੱਗਾ ਤਾਂ ਉਹਨਾਂ ਸਕੂਲ ਕਮੇਟੀ ਮੈਂਬਰਾਂ ਅਤੇ ਸਥਾਨਕ ਪੁਲਿਸ ਅਧਿਕਾਰੀਆਂ ਨੂੰ ਇਸ ਸੰਬੰਧੀ ਸੂਚਿਤ ਕੀਤਾ।
ਐਕਚੁਅਲੀ ਕੱਲ੍ਹ ਜਦੋਂ ਮੈਂ ਆਈ ਤਾਂ ਦੇਖਿਆ ਵੀ ਜਿਹੜੇ ਬਾਬਾ ਸਾਹਿਬ ਅੰਬੇਦਕਰ ਦੀ ਜਿੱਦਾਂ ਮੈਂ ਬਾਹਰ ਤਸਵੀਰਾਂ ਬਣਵਾਈਆਂ ਹੋਈਆਂ ਸੀਗੀਆਂ, ਤੇ ਮੈਂ ਦੇਖਿਆ ਵੀ ਉਹਨਾਂ ਦੇ ਜਿਹੜੇ ਫੇਸ ਆ ਉਹਨਾਂ ਨੂੰ ਖੰਡਿਤ ਕੀਤਾ ਹੋਇਆ ਸੀਗਾ ਕਟਰ ਦੇ ਨਾਲ। ਉਹਨਾਂ ਦੇ ਸਾਰੇ ਜਿਹੜੀ ਫੋਟੋ ਸੀਗੀ ਬਣੀ ਵੀ, ਉਹਨੂੰ ਸਾਰਾ ਖੰਡਿਤ ਕੀਤਾ ਹੋਇਆ ਸੀਗਾ, ਜੋ ਕਿ ਇੱਕ ਬਹੁਤ ਹੀ ਮਾੜੀ ਗੱਲ ਹੈ। ਦੇਖੋ ਹਨਾ ਵੀ ਇਹ ਤਾਂ ਵਧੀਆ ਚੀਜ਼ ਲਿਖਾਈ ਗਈ ਸੀਗੀ, ਤੇ ਇਹ ਜਿਹਨੇ ਵੀ ਕੀਤਾ ਹੈ ਤੇ ਉਹਨੂੰ ਸਖਤ ਤੋਂ ਸਖਤ ਮੇਰੇ ਵੱਲੋਂ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ। ਬਹੁਤ ਹੀ ਇਹ ਮਾੜੀ ਘਟਨਾ ਆ।
ਤੇ ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ, ਮੈਂ ਪੁਲਿਸ ਕੰਪਲੇਂਟ ਕੀਤੀ ਵੀ ਹੈ।
ਪੁਲਿਸ ਆਈ ਸੀ ਮੈਡਮ?
ਹਾਂਜੀ, ਆਏ ਸੀਗੇ, ਤੇ ਆਪਾਂ ਪਿੰਡ ਦੇ ਵਿੱਚ ਵੀ ਮੈਂ ਨਾਲ ਹੀ ਫੋਨ ਕਰਕੇ ਜਿਹੜੇ ਵੀ ਮੇਰੇ ਕਮੇਟੀ ਮੈਂਬਰ ਨੇ, ਮੈਂ ਉਹਨਾਂ ਨੂੰ ਫੋਨ ਕਰਕੇ ਦੱਸਿਆ ਇਹ ਸਾਰੀ ਘਟਨਾ ਬਾਰੇ, ਤੇ ਮੈਂ ਉਹਨਾਂ ਨੂੰ ਬੁਲਾਇਆ ਤੇ ਮੈਂ ਪੁਲਿਸ ਦੇ ਵਿੱਚ ਵੀ ਕੰਪਲੇਂਟ ਕਰਕੇ ਆਈ ਹਾਂ, ਤਾਂ ਪੁਲਿਸ ਵਾਲੇ ਵੀ ਆਏ ਸੀਗੇ।
ਮੈਡਮ, ਇਸ ਘਟਨਾ ਦੀ ਕੰਪਲੇਂਟ ਤਾਂ ਤੁਸੀਂ ਦੇ ਦਿੱਤੀ ਆ, ਮਤਲਬ ਕਿ CCTV ਕੈਮਰੇ 'ਚ ਕੋਈ ਵਿਅਕਤੀ ਆਏ ਆ ਜਾਂ ਕੋਈ?
ਹਾਂਜੀ, ਉਹ ਹਲੇ DVR ਵਗੈਰਾ ਕੱਢ ਕੇ ਲੈ ਗਏ, ਤੇ ਪੁਲਿਸ ਵਾਲੇ ਕਹਿੰਦੇ ਸੀ ਕਿ ਵੀ ਇਹਨਾਂ ਨੂੰ 6-7 ਘੰਟੇ ਲੱਗਣੇ ਆ, ਤੇ ਵੀ ਇਹਨਾਂ ਦੀ ਸਾਰੀ ਰਿਕਾਰਡਿੰਗ ਕੱਢਣ ਨੂੰ ਵੀ ਅਸੀਂ ਦੇਖਾਂਗੇ ਵੀ ਕੀ ਹੈ।
ਕੈਮਰੇ ਲੱਗੇ ਆਪਣੇ? ਮੈਡਮ, ਕੈਮਰੇ ਵਗੈਰਾ ਲੱਗੇ ਹੋਏ ਆਪਣੇ?
ਹਾਂਜੀ ਸਰ।
ਅੰਬੇਦਕਰ ਸੈਨਾ ਮੂਲ ਨਿਵਾਸੀ ਵੱਲੋਂ ਪਹੁੰਚੇ ਮੈਂਬਰਾਂ ਨੇ ਇਸ ਘਟਨਾ ਨੂੰ ਬੇਹੱਦ ਮੰਦਭਾਗੀ ਦੱਸਿਆ ਅਤੇ ਪੁਲਿਸ ਪ੍ਰਸ਼ਾਸਨ ਪਾਸੋਂ ਜਲਦ ਦੋਸ਼ੀਆਂ ਨੂੰ ਫੜਨ ਦੀ ਮੰਗ ਕੀਤੀ।
ਕੀ ਮਾਮਲਾ ਕੀ ਹੈ? ਸਕੂਲ ਦੇ ਬਾਹਰ ਖੜੇ ਤੁਸੀਂ?
ਜੈ ਭੀਮ, ਜੈ ਭਾਰਤ। ਅੱਜ ਅਸੀਂ ਫਗਵਾੜਾ ਦੇ ਲਾਗਲੇ ਮੁਹੱਲੇ ਕੋਟਰਾਣੀ ਵਿਖੇ ਆਏ ਹਾਂ ਅੰਬੇਡਕਰ ਸੈਨਾ ਮੂਲ ਨਿਵਾਸੀ ਵੱਲੋਂ, ਕਿਉਂਕਿ ਸਕੂਲ ਦੀ ਦੀਵਾਰ ਤੇ ਪੂਰੇ ਫਗਵਾੜਾ ਵਿਖੇ ਹੀ ਬਾਬਾ ਸਾਹਿਬ ਡਾਕਟਰ ਅੰਬੇਡਕਰ ਤੇ ਹੋਰ ਕ੍ਰਾਂਤੀਕਾਰੀ ਮਹਾਂਪੁਰਸ਼ਾਂ ਦੀਆਂ ਤਸਵੀਰਾਂ ਲੱਗੀਆਂ, ਬਣਾਈਆਂ ਗਈਆਂ, ਮਗਰ ਫਗਵਾੜੇ ਦੇ ਜੋ ਕੋਟਰਾਣੀ ਪਿੰਡ ਦੇ ਸਕੂਲ ਦੇ ਵਿੱਚ ਬਾਬਾ ਸਾਹਿਬ ਡਾਕਟਰ ਅੰਬੇਡਕਰ ਅਤੇ ਸਾਡੇ ਸਾਬਕਾ ਰਾਸ਼ਟਰਪਤੀ ਅਤੇ ਭਾਰਤ ਦੇ ਮਹਾਨ ਸਾਇੰਸਦਾਨ ਅਬਦੁਲ ਕਲਾਮ ਜੀ ਦੀ ਫੋਟੋ ਵੀ ਲੱਗੀ ਬਣਾਈ ਹੋਈ ਸੀ, ਜਿਸ ਨੂੰ ਅੱਜ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਫਾੜ ਦਿੱਤਾ ਗਿਆ ਸੀ। ਤੇ ਸਾਨੂੰ ਇੱਥੋਂ ਫੋਨ ਆਇਆ ਤੇ ਅਸੀਂ ਆਏ ਹਾਂ ਔਰ ਪੁਲਿਸ ਪ੍ਰਸ਼ਾਸਨ ਵੀ ਆਇਆ ਸੀ। ਅਤੇ ਇਹ ਜਿੱਥੇ ਫੋਟੋਆਂ ਲੱਗੀਆਂ ਤੇ ਬਿਲਕੁਲ ਸਾਹਮਣੇ ਕੈਮਰਾ ਲੱਗਾ ਹੈ ਤੇ ਫਗਵਾੜਾ ਸਤਨਾਮਪੁਰਾ ਥਾਣਾ ਦੇ SHO DVR ਲੈ ਗਏ ਆ ਤੇ ਅਸੀਂ ਲਿਖਤੀ ਸ਼ਿਕਾਇਤ ਵੀ ਦੇ ਕੇ ਆਏ ਹਾਂ ਪ੍ਰਿੰਸੀਪਲ ਮੈਡਮ ਦੇ ਨਾਲ ਜਾ ਕੇ। ਅਸੀਂ ਇਸ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਜਿਨ੍ਹਾਂ ਨੇ ਵੀ ਇਹ ਸ਼ਰਾਰਤ ਕੀਤੀ ਆ, ਕਿਉਂਕਿ ਕੈਮਰੇ ਬਿਲਕੁਲ ਸਾਹਮਣੇ ਲੱਗੇ ਆ, ਉਹ ਬੰਦੇ ਲੁਕੇ ਨਹੀਂ ਰਹਿਣਗੇ। ਸਾਡੀ ਪ੍ਰਸ਼ਾਸਨ ਨੂੰ ਇਹ ਬੇਨਤੀ ਆ ਕਿ ਅਗਰ ਅਸੀਂ ਇਹਨਾਂ ਨੂੰ ਨੱਥ ਨਾ ਪਾਈ ਤਾਂ ਹੋਰ ਜਗ੍ਹਾ ਵੀ ਆਪਣੇ ਮਹਾਂਪੁਰਸ਼ਾਂ ਦੀਆਂ ਤਸਵੀਰਾਂ ਨਾਲ ਬਦਤਮੀਜ਼ੀ ਕਰਨਗੇ, ਜਿਸ ਦੇ ਨਾਲ ਸ਼ਹਿਰ ਦਾ ਮਾਹੌਲ ਵੀ ਖਰਾਬ ਹੋ ਸਕਦਾ ਹੈ, ਕਿਉਂਕਿ ਅਗਲੇ ਮਹੀਨੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਜਨਮ ਦਿਨ ਵੀ ਆ ਰਿਹਾ। ਸੋ ਸਾਡੀ ਪ੍ਰਸ਼ਾਸਨ ਨੂੰ ਇਹ ਹੱਥ ਜੋੜ ਕੇ ਬੇਨਤੀ ਆ ਕਿ ਸ਼ਹਿਰ 'ਚ ਸ਼ਾਂਤੀ ਬਣਾਏ ਰੱਖਣ ਲਈ ਇਹ ਜਿਹੜੇ ਲੋਕ ਆ, ਇਹਨਾਂ ਨੂੰ ਆਇਡੈਂਟੀਫਾਈ ਕਰਕੇ ਇਹਨਾਂ ਤੇ SC ST act ਦਾ ਪਰਚਾ ਕਰਕੇ ਜਾਂ ਦੰਗੇ ਭੜਕਾਉਣ ਦੀ ਨੀਅਤ ਨਾਲ ਸ਼ਰਾਰਤ ਕਰਨ ਦੀਆਂ ਧਾਰਾ ਲਾ ਕੇ ਇਹਨਾਂ ਨੂੰ ਜੇਲ੍ਹ 'ਚ ਡੱਕਣਾ ਚਾਹੀਦਾ ਹੈ ਤਾਂ ਕਿ ਫਗਵਾੜਾ ਵਿਖੇ ਸ਼ਾਂਤੀ ਬਣੀ ਰਹੇ ਅਤੇ ਆਉਣ ਵਾਲੇ ਮਹੀਨੇ 'ਚ ਬਾਬਾ ਸਾਹਿਬ ਦਾ ਜਨਮ ਦਿਨ ਇਦਾਂ ਹੀ ਸ਼ਾਂਤੀਪੂਰਵਕ ਮਨਾਇਆ ਜਾ ਸਕੇ। ਸਾਡੀ ਇਹ ਪੁਰਜ਼ੋਰ ਮੰਗ ਹੈ। ਜੈ ਭੀਮ, ਜੈ ਭਾਰਤ।